ਤੂੰ ਇਹਨਾਂ ਧੀਆਂ ਨੂੰ ਮੁਸੀਬਤ ਨਾ ਸਮਝ, ਆਪਣੀ ਤਾਕਤ ਸਮਝ। ਜੇਕਰ ਤੂੰ ਉਹਨਾਂ ਨੂੰ ਪਿਆਰ ਦੇਵੇਂਗਾ, ਹੌਸਲਾ ਦੇਵੇਂਗਾ, ਤਾਂ ਇਹ ਪੁੱਤਰਾਂ ਨਾਲੋਂ ਵੀ ਵੱਧ ਤੇਰਾ ਸਾਥ ਦੇਣਗੀਆਂ। ਖੇਤੀਬਾੜੀ 'ਚ ਵੀ ਤੇ ਜ਼ਿੰਦਗੀ 'ਚ ਵੀ ਧੀਆਂ ਪੁੱਤਰਾਂ ਨਾਲੋਂ ਘੱਟ ਨਹੀਂ ਹੁੰਦੀਆਂ। ਤੂੰ ਹਿੰਮਤ ਤਾਂ ਕਰ, ਅਪਣਾ ਤੇ ਸਹੀ ਇਹਨਾਂ ਨੂੰ, ਫੇਰ ਦੇਖ ਤੇਰੀ ਜ਼ਿੰਦਗੀ ਕਿਵੇਂ ਖੁਸ਼ਹਾਲ ਬਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜ਼ਿੰਦਗੀ ਤੋਂ ਨਿਰਾਸ਼ ਵਿਅਕਤੀ ਇਹ video ਜ਼ਰੂਰ ਸੁਣਨ, ਕਿਉਂਕਿ ਅੱਜ ਦੇ ਦੌਰ ਦਾ ਮਨੁੱਖ ਹਰ ਵੇਲੇ ਆਪਣੀ ਕਿਸਮਤ ਨੂੰ ਕੋਸਦਾ ਰਹਿੰਦਾ ਹੈ, ਇਹ ਸੋਚ ਕੇ ਹਰ ਵੇਲੇ ਨਿਰਾਸ਼ਾ 'ਚ ਰਹਿੰਦਾ ਹੈ ਕਿ ਉਸ ਤੋਂ ਵੱਡਾ ਅਭਾਗਾ ਕੋਈ ਨਹੀਂ, ਉਸ ਤੋਂ ਵੱਧ ਦੁਖੀ ਕੋਈ ਨਹੀਂ, ਮੁਸੀਬਤਾਂ ਨਾਲ ਘਿਰਿਆ ਕੋਈ ਨਹੀਂ। ਰੱਬ ਨੇ ਸਾਰੀਆਂ ਖੁਸ਼ੀਆਂ ਦੂਜਿਆਂ ਦੀ ਝੋਲੀ ਵਿੱਚ ਪਾ ਦਿੱਤੀਆਂ ਤੇ ਦੁਨੀਆ ਭਰ ਦੇ ਸਾਰੇ ਦੁੱਖ ਮੇਰੀ ਝੋਲੀ ਦੇ ਵਿੱਚ ਪਾ ਦਿੱਤੇ। ਬਸ ਇੰਨਾ ਹੀ ਨਿਰਾਸ਼ਾ ਦੇ ਨਾਲ ਘਿਰਿਆ ਮਨੁੱਖ ਢਹਿੰਦੀ ਕਲਾ ਦੇ ਵਿੱਚ ਚਲਾ ਜਾਂਦਾ। ਜੇਕਰ ਤੁਹਾਡੇ ਵੀ ਆਸ-ਪਾਸ ਅਜਿਹੀਆਂ ਸੋਚਾਂ ਫਿਕਰਾਂ ਦੇ ਬੱਦਲ ਮੰਡਰਾ ਰਹੇ ਨੇ, ਤੁਸੀਂ ਵੀ ਅਜਿਹੇ ਵਿਚਾਰਾਂ ਤੋਂ ਗ੍ਰਸਤ ਹੋ, ਤਾਂ ਇਹ video ਖਾਸ ਤੁਹਾਡੇ ਲਈ ਹੈ। ਸੋ ਅਸੀਂ ਤੁਹਾਨੂੰ ਇੱਕ ਨਿੱਕੀ ਜਿਹੀ ਸਾਖੀ ਦੇ ਰਾਹੀਂ ਦੱਸਾਂਗੇ ਕਿ ਕਿਸ ਤਰੀਕੇ ਨਾਲ ਤੁਸੀਂ ਚੰਗੀ ਸੋਚ ਅਪਣਾ ਕੇ, ਚੰਗੀਆਂ ਆਦਤਾਂ ਅਪਣਾ ਕੇ ਆਪਣੀ ਜ਼ਿੰਦਗੀ ਨੂੰ ਸੁਖਦ ਬਣਾ ਸਕਦੇ ਹੋ ਤੇ ਇਹਨਾਂ ਮੁਸੀਬਤਾਂ ਦੇ, ਇਹਨਾਂ ਦੁੱਖਾਂ ਪਰੇਸ਼ਾਨੀਆਂ ਦੇ ਜੋ ਬੱਦਲਾਂ ਤੋਂ ਤੁਸੀਂ ਰਾਹਤ ਪਾ ਸਕਦੇ ਹੋ, ਇਸ ਘੇਰੇ ਚੋਂ ਤੁਸੀਂ ਬਾਹਰ ਆ ਸਕਦੇ ਹੋ। ਸੋ ਸਾਖੀ ਸ਼ੁਰੂ ਕਰਨ ਲੱਗੇ ਹਾਂ ਕਿ ਇੱਕ ਫਕੀਰ ਹੁੰਦੇ ਨੇ ਜੋ ਘੁੰਮਦੇ ਘੁਮਾਉਂਦੇ ਇੱਕ ਐਸੇ ਸ਼ਹਿਰ ਦੇ ਵਿੱਚ ਪਹੁੰਚ ਜਾਂਦੇ ਨੇ ਜਿੱਥੇ ਨਿਰਾਸ਼ਾ ਦੇ ਹਨੇਰੇ ਨੇ ਉੱਥੋਂ ਦੇ ਵਸਨੀਕਾਂ ਦੇ ਘਰਾਂ 'ਚ ਤੇ ਮਨਾਂ 'ਚ ਗਹਿਰਾ ਹਨੇਰਾ ਕਰ ਰੱਖਿਆ ਹੁੰਦਾ, ਘੁੱਪ ਹਨੇਰਾ ਕਰ ਰੱਖਿਆ ਹੁੰਦਾ। ਲਾਲਚ ਤੇ ਈਰਖਾ ਨੇ ਉੱਥੋਂ ਦੇ ਲੋਕਾਂ ਨੂੰ ਜੰਜੀਰਾਂ ਦੇ ਵਿੱਚ ਜਕੜਿਆ ਹੁੰਦਾ। ਸੋ ਫਕੀਰ ਇਹਨਾਂ ਹਾਲਾਤਾਂ ਨੂੰ ਦੇਖ ਕੇ ਕੁਛ ਦਿਨ ਉੱਥੇ ਹੀ ਰਹਿਣ ਦਾ ਫੈਸਲਾ ਕਰਦੇ ਨੇ। ਸੋ ਫਕੀਰ ਉੱਥੇ ਦੁਕਾਨ ਲਗਾ ਕੇ ਬੈਠ ਜਾਂਦੇ ਨੇ। ਦੁਕਾਨ ਖੁਸ਼ੀਆਂ ਦੀ ਦੁਕਾਨ। ਲੋਕ ਦੇਖਦੇ ਤਾਂ ਜ਼ਰੂਰ ਨੇ ਕਿ ਫਕੀਰ ਨੇ ਖੁਸ਼ੀਆਂ ਦੀ ਦੁਕਾਨ ਲਾਈ ਹੈ, ਪਰ ਕੋਈ ਅੰਦਰ ਆਉਣ ਦੀ ਹਿੰਮਤ ਨਾ ਕਰਦਾ, ਕਿਉਂਕਿ ਹਰ ਕੋਈ ਸੋਚ ਰਿਹਾ ਸੀ ਕਿ ਉਹਦੀ ਮੁਸੀਬਤ ਸਭ ਤੋਂ ਵੱਡੀ ਹੈ ਤੇ ਉਹਦਾ ਕੋਈ ਹੱਲ ਨਹੀਂ, ਉਸ ਤੋਂ ਕੋਈ ਛੁਟਕਾਰਾ ਨਹੀਂ ਦਵਾ ਸਕਦਾ। ਬਸ ਇਹ ਸੋਚ ਕੇ ਸਾਰੇ ਲੋਕ ਮੁਸੀਬਤਾਂ 'ਚ ਘਿਰੇ ਉੱਥੇ ਘੁੰਮਦੇ ਰਹਿੰਦੇ ਨੇ। ਹੁਣ ਫਕੀਰ ਦੇਖਦਾ ਹੈ ਕਿ ਕੋਈ ਦੁਕਾਨ 'ਚ ਗ੍ਰਾਹਕ ਨਹੀਂ ਆ ਰਿਹਾ, ਤਾਂ ਉਹ ਇੱਕ ਉਪਾਅ ਕਰਦਾ ਹੈ। ਉਹ ਆਪਣੀ ਦੁਕਾਨ ਦੇ ਬਾਹਰ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗਦਾ ਹੈ ਕਿ ਉਹ ਰੱਬ ਦੇ ਬੰਦਿਓ, ਇੱਧਰ ਆਓ ਤੇ ਆਪਣੀਆਂ ਮੁਸੀਬਤਾਂ ਦਾ ਬਿਨਾਂ ਕਿਸੇ ਕੀਮਤ ਤੋਂ ਇਲਾਜ ਕਰਾਓ ਤੇ ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਆਪਣੇ ਘਰ ਲੈ ਜਾਓ। ਹੁਣ ਇਸ ਮੁਫਤ ਦੇ ਲਾਲਚ ਨੇ ਦੋ ਚਾਰ ਬੰਦਿਆਂ ਨੂੰ ਪ੍ਰਭਾਵਿਤ ਕੀਤਾ।
ਉਹ ਹੌਲੀ-ਹੌਲੀ ਫਕੀਰ ਦੀ ਦੁਕਾਨ ਦੇ ਅੰਦਰ ਆਉਣ ਲੱਗੇ। ਕਰੀਬਨ ਚਾਰ ਪੰਜ ਬੰਦੇ ਫਕੀਰ ਦੀ ਦੁਕਾਨ ਦੇ ਅੰਦਰ ਆ ਬੈਠੇ। ਫਕੀਰ ਨੇ ਉਹਨਾਂ ਨੂੰ ਅੰਦਰ ਬਿਠਾ ਕੇ ਦਰਵਾਜ਼ਾ ਲਗਾ ਲਿਆ ਤੇ ਉਹਨਾਂ ਲਈ ਨਾਸ਼ਤੇ ਪਾਣੀ ਦਾ ਇੰਤਜ਼ਾਮ ਕੀਤਾ। ਚਾਹ ਪਾਣੀ ਪਿਲਾਉਣ ਤੋਂ ਬਾਅਦ ਉਹਨਾਂ ਨੂੰ ਕਿਹਾ ਕਿ ਚਲੋ ਠੀਕ ਹੈ, ਹੁਣ ਤੁਸੀਂ ਇੱਕ ਇੱਕ ਕਰਕੇ ਮੈਨੂੰ ਆਪਣੀ ਮੁਸੀਬਤਾਂ ਦੀ, ਪਰੇਸ਼ਾਨੀਆਂ ਦੀ ਦਾਸਤਾਨ ਸੁਣਾਓ। ਫਕੀਰ ਹੁਣ ਪਹਿਲੇ ਵਿਅਕਤੀ ਵੱਲ ਇਸ਼ਾਰਾ ਕਰਦੇ ਨੇ ਕਿ ਦੱਸ ਭਾਈ, ਤੇਰੀ ਮੁਸੀਬਤ ਕੀ ਹੈ? ਸੋ ਉਹ ਵਿਅਕਤੀ ਜਵਾਬ ਦਿੰਦਾ ਹੈ ਕਿ ਮੇਰੀ ਮੁਸੀਬਤ ਮੇਰੀ ਨਾ ਸਮਝ ਪਤਨੀ ਹੈ। ਉਹ ਇੰਨੀ ਨਾ ਸਮਝ ਹੈ ਕਿ ਕੋਈ ਵੀ ਕੰਮ ਉਹ ਠੀਕ ਢੰਗ ਨਾਲ ਨਹੀਂ ਕਰ ਸਕਦੀ। ਕਦੀ ਉਹ ਖਾਣਾ ਜਲਾ ਦਿੰਦੀ ਹੈ, ਕਦੀ ਦੁੱਧ ਡੋਲ ਦਿੰਦੀ ਹੈ, ਘਰ ਦੇ ਸਾਰੇ ਬਰਤਨਾਂ ਦੀ ਤੋੜ-ਫੋੜ ਕਰਦੀ ਰਹਿੰਦੀ ਹੈ। ਸੋ ਜਦੋਂ ਮੈਂ ਉਹਨੂੰ ਝਿੜਕਦਾ ਹਾਂ ਜਾਂ ਉਸਨੂੰ ਧਮਕਾਉਣਾ ਡਰਾਉਣਾ ਸ਼ੁਰੂ ਕਰਦਾ ਤਾਂ ਅੱਗੋਂ ਰੋਣ ਲੱਗਦੀ ਹੈ ਤੇ ਮਾਫੀਆਂ ਮੰਗਣ ਲੱਗਦੀ ਹੈ ਕਿ ਮੈਨੂੰ ਇਸ ਵਾਰ ਮਾਫ ਕਰ ਦਿਓ, ਮੈਂ ਅੱਗੇ ਤੋਂ ਇਹ ਗਲਤੀ ਨਹੀਂ ਦੁਹਰਾਉਂਗੀ। ਉਹ ਵਾਅਦਾ ਤਾਂ ਜ਼ਰੂਰ ਕਰਦੀ ਹੈ, ਪਰ ਉਹਦੀਆਂ ਇਹ ਗਲਤੀਆਂ ਦਾ ਸਿਲਸਿਲਾ ਥੰਮਣ ਦਾ ਨਾਮ ਨਹੀਂ ਲੈ ਰਿਹਾ। ਹਾਲੇ ਕੁਝ ਦਿਨਾਂ ਦੀ ਗੱਲ ਹੈ, ਮੈਂ ਉਹਨੂੰ ਕੁਝ ਪੈਸੇ ਦਿੱਤੇ ਸੀ ਕਿ ਤੂੰ ਘਰ ਦਾ ਕੁਝ ਰਾਸ਼ਨ ਖਰੀਦ ਲਈ ਤੇ ਜ਼ਰੂਰਤ ਦਾ ਸਮਾਨ ਖਰੀਦ ਲਈ, ਪਰ ਉਹਨੇ ਕੀ ਕੀਤਾ ਕਿ ਬਾਹਰ ਇੱਕ ਰੱਦੀ ਸਮਾਨ ਵੇਚਣ ਵਾਲਾ ਆਇਆ, ਪੁਰਾਣਾ ਸਮਾਨ ਵੇਚਣ ਆਇਆ, ਉਹਨੇ ਚੱਕ ਕੇ ਸਾਰੇ ਪੈਸੇ ਉਹਨੂੰ ਦੇ ਦਿੱਤੇ ਤੇ ਪੁਰਾਣੇ ਭਾਂਡੇ ਖਰੀਦ ਲਏ। ਬਸ ਹੁਣ ਮੇਰਾ ਜੋ ਸਬਰ ਦਾ ਬੰਨ ਟੁੱਟ ਚੁੱਕਿਆ, ਮੈਂ ਹੁਣ ਇਹਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਤਾਂ ਐਡਾ ਬਦਕਿਸਮਤ ਹੈ ਕਿ ਮੈਂ ਤਾਂ ਇਹਨੂੰ ਛੱਡ ਵੀ ਨਹੀਂ ਸਕਦਾ। ਮੇਰੇ ਤੋਂ ਸਿਵਾਏ ਇਹਦਾ ਹੋਰ ਹੈ ਵੀ ਕੋਈ ਨਹੀਂ। ਹੁਣ ਤੁਸੀਂ ਆਪ ਦੱਸੋ ਕਿ ਮੇਰੇ ਤੋਂ ਵੱਧ ਦੁਖੀ ਇਨਸਾਨ ਕੋਈ ਹੋ ਸਕਦਾ ਹੈ? ਸਾਰੇ ਉੱਥੇ ਮੌਜੂਦ ਵਿਅਕਤੀਆਂ ਨੇ ਹਾਂ ਦਾ ਨਾਰਾ ਲਾਇਆ ਤੇ ਇਸ ਗੱਲ 'ਚ ਜੋ ਸਹਿਮਤੀ ਜ਼ਾਹਿਰ ਕੀਤੀ ਕਿ ਵਾਕਿਆ ਹੀ ਇਸ ਤੋਂ ਵੱਧ ਦੁਖੀ ਹੋਰ ਕੋਈ ਨਹੀਂ। ਹੁਣ ਫਕੀਰ ਦੂਜੇ ਵਿਅਕਤੀ ਵੱਲ ਇਸ਼ਾਰਾ ਕਰਦੇ ਨੇ ਕਿ ਚੱਲ ਭਾਈ, ਹੁਣ ਤੂੰ ਦੱਸ, ਤੇਰੀਆਂ ਮੁਸੀਬਤਾਂ ਕੀ ਨੇ, ਤੇਰੀਆਂ ਪਰੇਸ਼ਾਨੀਆਂ ਕੀ ਨੇ? ਉਹ ਵਿਅਕਤੀ ਹੌਲੀ ਜਿਹੀ ਆਵਾਜ਼ 'ਚ ਜਵਾਬ ਦਿੰਦਾ ਹੈ ਕਿ ਫਕੀਰ ਜੀ, ਇੱਕ ਮੁਸੀਬਤ ਹੋਵੇ ਤਾਂ ਦੱਸਾਂ, ਮੇਰੇ ਸਿਰ ਤੇ ਤਾਂ ਚਾਰ ਚਾਰ ਮੁਸੀਬਤਾਂ ਨੇ, ਉਹ ਵੀ ਜਿਉਂਦੀਆਂ ਜਾਗਦੀਆਂ। ਮੇਰੇ ਕੋਲ ਚਾਰ ਧੀਆਂ ਨੇ ਤੇ ਚੌਥੀ ਬੇਟੀ ਦੇ ਜਨਮ ਦੇ ਸਾਰ ਹੀ ਮੇਰੀ ਪਤਨੀ ਸੀ ਜੋ ਉਹ ਗੁਜ਼ਰ ਗਈ, ਅੱਲਾ ਨੂੰ ਪਿਆਰੀ ਹੋ ਗਈ ਤੇ ਇਹਨਾਂ ਚਾਰ ਮੁਸੀਬਤਾਂ ਨੂੰ ਮੇਰੇ ਗਲ 'ਚ ਬੰਨ੍ਹ ਕੇ ਚਲੀ ਗਈ। ਹੁਣ ਰੋਜੀ ਰੋਟੀ ਦਾ ਜੋ ਵਸੀਲਾ ਹੈ ਉਹ ਵਿਰਾਸਤ 'ਚ ਮਿਲੀ ਜ਼ਮੀਨ ਦਾ ਇੱਕ ਟੋਟਾ ਹੈ। ਜੇ ਹੁਣ ਮੇਰੇ ਪੁੱਤਰ ਹੁੰਦਾ ਤਾਂ ਅਸੀਂ ਖੇਤੀਬਾੜੀ ਕਰਕੇ ਆਪਣਾ ਗੁਜ਼ਾਰਾ ਕਰ ਸਕਦੇ ਸੀ, ਪਰ ਮੇਰੇ ਘਰ ਤਾਂ ਚਾਰ ਧੀਆਂ ਨੇ, ਇਹਨਾਂ ਨੇ ਮੇਰਾ ਸਹਾਰਾ ਤਾਂ ਕੀ ਬਣਨਾ, ਉਲਟਾ ਇਹ ਮੇਰੇ ਸਿਰ ਤੇ ਬੋਝ ਬਣੀਆਂ ਹੋਈਆਂ ਨੇ। ਹੁਣ ਤੁਸੀਂ ਦੱਸੋ ਕਿ ਮੇਰੇ ਤੋਂ ਵੱਧ ਦੁਖੀ ਕੋਈ ਹੋ ਸਕਦਾ ਹੈ? ਮੈਂ ਰੋਵਾਂ ਨਾ, ਕੁਰਲਾਵਾਂ ਨਾ ਤਾਂ ਕੀ ਕਰਾਂ?
ਸਾਰਿਆਂ ਨੇ ਉਹਦੀ ਗੱਲ ਸੁਣਨ ਤੋਂ ਬਾਅਦ ਵੀ ਹਾਂ ਦਾ ਨਾਅਰਾ ਲਾਇਆ ਕਿ ਵਾਕਈ ਭਾਈ, ਤੇਰੇ ਤੋਂ ਵੱਧ ਮੁਸੀਬਤ ਹੋਰ ਕਿਸੇ ਤੇ ਨਹੀਂ, ਤੂੰ ਬਹੁਤ ਦੁਖੀ ਵਿਅਕਤੀ ਹੈ। ਹੁਣ ਫਕੀਰ ਤੀਸਰੇ ਵਿਅਕਤੀ ਵੱਲ ਇਸ਼ਾਰਾ ਕਰਦਾ ਹੈ, ਜੋ ਕਿ ਇੱਕ ਬਜ਼ੁਰਗ ਵਿਅਕਤੀ ਸੀ। ਫਕੀਰ ਉਹਨੂੰ ਕਹਿੰਦਾ ਹੈ ਕਿ ਭਾਈ, ਇਸ ਉਮਰੇ ਤੈਨੂੰ ਕੀ ਦੁੱਖ ਹੈ? ਸੋ ਫਕੀਰ ਜਵਾਬ ਦਿੰਦਾ ਹੈ ਕਿ ਮੇਰੇ ਤੋਂ ਵੱਧ ਦੁਖੀ ਕੋਈ ਨਹੀਂ। ਰੱਬ ਦਾ ਦਿੱਤਾ ਮੇਰੇ ਕੋਲ ਸਭ ਕੁਝ ਹੈ, ਪਰ ਮੈਂ ਦੂਜਿਆਂ ਤੋਂ ਇੰਨੀ ਈਰਖਾ ਕਰਦਾ, ਇੰਨਾ ਸਾੜਾ ਕਰਦਾ ਕਿ ਮੇਰਾ ਮਨ ਹਰ ਵੇਲੇ ਸੁਲਗਦਾ ਰਹਿੰਦਾ ਹੈ। ਮੈਂ ਕਿਸੇ ਨੂੰ ਖੁਸ਼ ਦੇਖ ਕੇ ਜਰ ਨਹੀਂ ਸਕਦਾ। ਮੇਰਾ ਮਨ ਉਦੋਂ ਹੀ ਖੁਸ਼ ਹੁੰਦਾ ਹੈ ਜਦੋਂ ਕਿਸੇ ਦੇ ਨੁਕਸਾਨ ਦੀ ਖਬਰ ਨਹੀਂ ਸੁਣ ਲੈਂਦਾ। ਮੈਂ ਬਹੁਤ ਕੋਸ਼ਿਸ਼ ਕੀਤੀ ਇਸ ਮੁਸੀਬਤ ਤੋਂ ਛੁਟਕਾਰਾ ਪਾਉਣ ਦੀ, ਪਰ ਅੱਜ ਹਾਲਾਤ ਇਹ ਨੇ ਕਿ ਸਾਰੇ ਮੈਨੂੰ ਛੱਡ ਕੇ ਚਲੇ ਗਏ ਤੇ ਮੈਂ ਇਸ ਮੁਸੀਬਤ ਦੀ ਘੜੀ 'ਚ ਇਕੱਲਾ ਰਹਿ ਗਿਆ। ਚੌਥਾ ਵਿਅਕਤੀ ਕਹਿੰਦਾ ਹੈ ਕਿ ਮੇਰੀ ਮੁਸੀਬਤ ਮੇਰਾ ਸੁਭਾਅ ਹੈ। ਮੈਂ ਬਹੁਤ ਜਲਦੀ ਲੋਕਾਂ ਤੇ ਯਕੀਨ ਕਰ ਲੈਂਦਾ ਤੇ ਹਮੇਸ਼ਾ ਘਾਟਾ ਖਾਂਦਾ, ਨੁਕਸਾਨ ਉਠਾਉਂਦਾ। ਮੈਂ ਕਦੇ ਵੀ ਆਪਣੀ ਗੱਲ ਲੋਕਾਂ ਤੋਂ ਨਹੀਂ ਲੁਕਾ ਪਾਉਂਦਾ ਤੇ ਲੋਕ ਮੇਰੀ ਇਸ ਗੱਲ ਦਾ ਹਮੇਸ਼ਾ ਫਾਇਦਾ ਉਠਾਉਂਦੇ ਨੇ। ਫਕੀਰ ਜੀ, ਮੈਂ ਇੱਕ ਗਰੀਬ ਮਛੁਆਰਾ ਹਾਂ। ਮੇਰੀ ਕਸ਼ਤੀ ਦੀ ਹਾਲਤ ਬਹੁਤ ਖਸਤਾ ਹੈ ਤੇ ਜਾਲ ਫਟਿਆ ਪਿਆ, ਪਰ ਮੇਰਾ ਤਜਰਬਾ ਇੰਨਾ ਹੈ ਕਿ ਲੋਕ ਮੇਰੇ ਤੋਂ ਗੱਲਾਂ ਹੀ ਗੱਲਾਂ 'ਚ ਇਹ ਪਤਾ ਲਗਾ ਲੈਂਦੇ ਨੇ ਕਿ ਕਿਹੜੇ ਪਾਸੇ ਜ਼ਿਆਦਾ ਮੱਛਲੀਆਂ ਨੇ। ਮੇਰੇ ਨਾਲ ਦੇ ਜੋ ਉਹਨਾਂ ਦੀ ਕਿਸ਼ਤੀਆਂ ਨੇ, ਉਹ ਬਹੁਤ ਮਜ਼ਬੂਤ ਨੇ, ਜਾਲ ਉਹਨਾਂ ਦੇ ਬਹੁਤ ਤਕੜੇ ਨੇ, ਜਿਹਦੇ ਕਰਕੇ ਦੇਖਦੇ ਹੀ ਦੇਖਦੇ ਉਹ ਮੇਰੇ ਤੋਂ ਅਮੀਰ ਹੋ ਗਏ ਤੇ ਖੁਸ਼ਹਾਲ ਜੀਵਨ ਬਿਤਾਉਣ ਲੱਗੇ ਤੇ ਮੇਰੇ ਵੱਲ ਕਿਸੇ ਨੇ ਮੁੜ ਕੇ ਨਾ ਦੇਖਿਆ। ਮੇਰੀ ਹਾਲਤ ਹੁਣ ਇਸ ਤਰ੍ਹਾਂ ਦੀ ਹੋ ਗਈ ਹੈ ਕਿ ਰੋਟੀ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋ ਗਿਆ। ਹੁਣ ਇਹਨਾਂ ਹਾਲਾਤਾਂ 'ਚ ਬੰਦਾ ਦੁਖੀ ਨਾ ਹੋਵੇ ਤਾਂ ਦੱਸ ਕੀ ਕਰੇ? ਸਾਰਿਆਂ ਨੇ ਉਹਦੀ ਗੱਲ ਦੀ ਵੀ ਰਜ਼ਾਮੰਦੀ 'ਚ ਹਾਂ ਮਿਲਾਈ ਤੇ ਸਾਰਿਆਂ ਨੇ ਕਿਹਾ ਕਿ ਇਹਦੀ ਗੱਲ ਠੀਕ ਹੈ, ਇਹ ਵੀ ਬਹੁਤ ਦੁਖੀ ਵਿਅਕਤੀ ਹੈ। ਹੁਣ ਪੰਜਵੇਂ ਵਿਅਕਤੀ ਨੂੰ ਕਿਹਾ ਜਾਂਦਾ ਹੈ ਕਿ ਭਾਈ, ਤੂੰ ਆਪਣੀ ਵਿਅਥਾ ਸੁਣਾ। ਉਹ ਨੀਵੀਂ ਪਾਈ ਬੈਠਾ ਸੀ ਤੇ ਹੌਲੀ ਜਿਹੀ ਆਵਾਜ਼ 'ਚ ਜਵਾਬ ਦਿੰਦਾ ਹੈ ਕਿ ਫਕੀਰ ਜੀ, ਮੈਂ ਇੱਕੋ ਹੀ ਵੇਲੇ ਜ਼ਾਲਿਮ ਵੀ ਹਾਂ ਤੇ ਮਜ਼ਲੂਮ ਵੀ। ਮੇਰੇ ਤਿੰਨ ਪੁੱਤਰ ਸੀ। ਮੈਂ ਤਿੰਨਾਂ ਨੂੰ ਬੜੇ ਪਿਆਰ ਨਾਲ ਪਾਲਿਆ ਤੇ ਬਰਾਬਰ ਦੀ ਤਾਲੀਮ ਦਿੱਤੀ। ਮੇਰੇ ਦੋਵੇਂ ਵੱਡੇ ਪੁੱਤਰ ਹੁਸ਼ਿਆਰ ਸੀ, ਪਰ ਮੇਰਾ ਛੋਟਾ ਪੁੱਤਰ ਮਿੱਠਾ ਸੁਭਾਅ ਦਾ ਪਰ ਭੋਲਾ ਸੀ। ਮੈਂ ਇੱਕ ਦਿਨ ਸੋਚਿਆ ਕਿ ਤਿੰਨਾਂ ਨੂੰ ਥੋੜ੍ਹੀ ਥੋੜ੍ਹੀ ਰਕਮ ਦੇ ਦੇਵਾਂ ਤਾਂ ਜੋ ਉਹ ਆਪਣਾ ਕਾਰੋਬਾਰ ਸ਼ੁਰੂ ਕਰਕੇ ਆਪਣੇ ਪੈਰਾਂ ਸਿਰ ਹੋ ਜਾਣ। ਮੈਂ ਦੇਖਦਾ ਹਾਂ ਕਿ ਵੱਡੇ ਦੋਵੇਂ ਪੁੱਤਰ ਛੋਟੇ ਦੇ ਕੰਨ ਵਿੱਚ ਕੁਝ ਹੌਲੀ-ਹੌਲੀ ਗੱਲਾਂ ਕਰ ਰਹੇ ਹੁੰਦੇ ਨੇ। ਮੈਨੂੰ ਸ਼ੱਕ ਹੋਇਆ ਕਿ ਕਿਤੇ ਇਹ ਛੋਟੇ ਦਾ ਹਿੱਸਾ ਹੀ ਨਾ ਹਥਿਆ ਲੈਣ।
ਇਸੇ ਗੱਲ ਤੋਂ ਡਰਦੇ ਮੈਂ ਛੋਟੇ ਨੂੰ ਉਹਦਾ ਹਿੱਸਾ ਨਾ ਦਿੱਤਾ। ਉਹਨੇ ਬੜਾ ਮੇਰਾ ਫੈਸਲਾ ਬਦਲਣਾ ਚਾਹਿਆ, ਪਰ ਮੈਂ ਉਹਨੂੰ ਡਰਾ ਕੇ ਧਮਕਾ ਕੇ ਕਿਹਾ ਕਿ ਤੂੰ ਹਲੇ ਛੋਟਾ ਹੈ, ਤੇਰਾ ਹਿੱਸਾ ਤੈਨੂੰ ਬਾਅਦ ਦੇ ਵਿੱਚ ਦਿੱਤਾ ਜਾਵੇਗਾ। ਉਹ ਮੇਰੀ ਇਸ ਗੱਲ ਤੋਂ ਨਿਰਾਸ਼ ਹੋ ਗਿਆ ਤੇ ਘਰ ਛੱਡ ਕੇ ਚਲਾ ਗਿਆ। ਹੁਣ ਮੈਂ ਇੱਥੇ ਕੁਝ ਗਲਤ ਨਹੀਂ ਕੀਤਾ, ਮੈਂ ਕਿਸੇ ਤੇ ਜ਼ੁਲਮ ਨਹੀਂ ਕੀਤਾ, ਪਰ ਲੋਕ ਮੈਨੂੰ ਜ਼ਾਲਿਮ ਸਮਝਦੇ ਨੇ। ਲੋਕ ਮੈਨੂੰ ਇੱਕ ਜੋ ਜ਼ੁਲਮ ਕਰਨ ਵਾਲਾ ਪਿਤਾ ਸਮਝਦੇ ਨੇ, ਜਿਸਨੇ ਆਪਣੇ ਪੁੱਤਰ ਨੂੰ ਉਹਦਾ ਹਿੱਸਾ ਨਾ ਦਿੱਤਾ ਹੋਵੇ। ਹੁਣ ਇੱਕ ਪਾਸੇ ਤਾਂ ਮੈਂ ਆਪਣੇ ਪੁੱਤਰ ਦੇ ਵਿਛੋੜੇ ਤੋਂ ਦੁਖੀ, ਦੂਜੇ ਪਾਸੇ ਲੋਕਾਂ ਦੇ ਤਾਨੇ ਮਿਹਣੇ ਅਲੱਗ ਸੁਣਨੇ ਪੈਂਦੇ ਨੇ। ਹੁਣ ਤੁਸੀਂ ਆਪ ਦੱਸੋ ਕਿ ਮੇਰੇ ਤੋਂ ਵੱਧ ਦੁਖੀ ਕੌਣ ਹੈ? ਸਾਰਿਆਂ ਨੇ ਉਹਦੀ ਗੱਲ ਸੁਣੀ ਤੇ ਉਹਦੇ ਲਈ ਵੀ ਹਾਂ ਦਾ ਨਾਰਾ ਲਾਇਆ ਕਿ ਵਾਕਈ ਭਾਈ ਤੇਰੇ ਤੋਂ ਵੱਧ ਦੁਖੀ ਕੋਈ ਨਹੀਂ। ਹੁਣ ਫਕੀਰ ਨੇ ਪੰਜਾਂ ਵਿਅਕਤੀਆਂ ਦੀ ਵਿਅਥਾ ਸੁਣੀ ਤੇ ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ ਮੇਰੀ ਗੱਲ ਸੁਣੋ, ਕਿਉਂ ਨਾ ਤੁਸੀਂ ਪੰਜੇ ਆਪੋ ਆਪਣੇ ਜੋ ਦੁੱਖ ਨੇ, ਤਕਲੀਫਾਂ ਨੇ, ਮੁਸੀਬਤਾਂ ਨੇ, ਇੱਕ ਦੂਜੇ ਨਾਲ ਬਦਲ ਲਵੋ, ਕਿਉਂਕਿ ਤੁਹਾਨੂੰ ਹਰ ਕਿਸੇ ਨੂੰ ਲੱਗਦਾ ਹੈ ਕਿ ਇਹਦੀ ਮੁਸੀਬਤ ਜ਼ਿਆਦਾ ਵੱਡੀ ਹੈ, ਉਹਦੀ ਮੁਸੀਬਤ ਜ਼ਿਆਦਾ ਵੱਡੀ ਹੈ। ਕਿਉਂ ਨਾ ਤੁਸੀਂ ਆਪਣੇ ਦੁੱਖਾਂ ਦੀ, ਪਰੇਸ਼ਾਨੀਆਂ ਦੀ ਇੱਕ ਦੂਜੇ ਨਾਲ ਅਦਲਾ ਬਦਲੀ ਕਰ ਲਵੋ। ਹੁਣ ਇਹ ਗੱਲ ਸੁਣ ਕੇ ਸਾਰੇ ਅਚੰਭੇ 'ਚ ਪੈ ਗਏ ਕਿ ਅਸੀਂ ਆਪਣੀਆਂ ਮੁਸੀਬਤਾਂ ਦੇ ਹੱਲ ਲਈ ਆਏ ਸੀ, ਖੁਸ਼ੀਆਂ ਲੈਣ ਲਈ ਆਏ ਸੀ, ਤੇ ਇੱਥੇ ਤਾਂ ਕੁਝ ਹੋਰ ਹੀ ਹੋ ਗਿਆ। ਹੁਣ ਫਕੀਰ ਦੀ ਗੱਲ ਨੇ ਸਭ ਨੂੰ ਅਚੰਭਿਤ ਕਰ ਦਿੱਤਾ, ਸੋਚਾਂ ਦੇ ਵਿੱਚ ਪਾ ਦਿੱਤਾ। ਪਹਿਲਾ ਸੋਚਣ ਲੱਗਾ ਕਿ ਐਸੀ ਈਰਖਾ ਵਰਗੀ ਬਿਮਾਰੀ ਨਾਲੋਂ ਤਾਂ ਬੇਸਮਝ ਪਤਨੀ ਠੀਕ ਹੈ। ਦੂਜਾ ਸੋਚਣ ਲੱਗਾ ਕਿ ਐਸੇ ਪੁੱਤਰਾਂ ਨਾਲੋਂ ਤਾਂ ਧੀਆਂ ਚੰਗੀਆਂ ਨੇ, ਜੋ ਜਾਇਦਾਦ ਪਿੱਛੇ ਆਪਣੇ ਭਰਾ ਨੂੰ ਹੀ, ਸਕੇ ਭਰਾ ਨੂੰ ਧੋਖਾ ਦੇ ਦੇਣਾ। ਤੀਜਾ ਸੋਚਦਾ ਹੈ ਕਿ ਮੈਂ ਈਰਖਾ ਜ਼ਰੂਰ ਕਰਦਾ, ਸਾੜਾ ਜ਼ਰੂਰ ਕਰਦਾ, ਪਰ ਮੇਰੇ ਕੋਲ ਇਲਮ ਹੈ, ਗਿਆਨ ਹੈ, ਜੋ ਮੈਨੂੰ ਕਦੀ ਇਕੱਲਾ ਨਹੀਂ ਛੱਡੇਗਾ। ਤੀਸਰਾ ਸੋਚਦਾ ਹੈ ਕਿ ਮੈਂ ਗਰੀਬ ਜ਼ਰੂਰ ਹਾਂ, ਮੇਰੀ ਕਿਸ਼ਤੀ ਜ਼ਰੂਰ ਟੁੱਟੀ ਹੈ, ਪਰ ਮੇਰੀ ਸਿਹਤ ਹੈ ਜੋ ਇੱਕਦਮ ਤੰਦਰੁਸਤ ਹੈ, ਮੈਨੂੰ ਬੁਢਾਪੇ ਵਰਗੀ ਜਾਂ ਹੋਰ ਕੋਈ ਬਿਮਾਰੀ ਨਹੀਂ ਹੈ। ਤੇ ਪੰਜਵਾਂ ਵਿਅਕਤੀ ਸੋਚਦਾ ਹੈ ਕਿ ਮੈਂ ਆਪਣੇ ਪੁੱਤਰਾਂ ਨਾਲ ਕੋਈ ਬੇਇਨਸਾਫੀ ਨਹੀਂ ਕੀਤੀ, ਲੋਕਾਂ ਦਾ ਕੀ ਹੈ, ਮੇਰਾ ਅੱਲਾ ਜਾਣਦਾ ਹੈ, ਮੇਰਾ ਰੱਬ ਜਾਣਦਾ ਹੈ ਕਿ ਮੈਂ ਕਿਸੇ ਨਾਲ ਵੀ ਕੋਈ ਧੋਖਾ ਨਹੀਂ ਕੀਤਾ, ਕੋਈ ਨਾਇਨਸਾਫੀ ਨਹੀਂ ਕੀਤੀ। ਹੁਣ ਕਿਸੇ ਨੇ ਵੀ ਆਪਣੀਆਂ ਮੁਸੀਬਤਾਂ ਦੂਜਿਆਂ ਨਾਲ ਬਦਲਣ ਦੀ ਗੱਲ ਨਾ ਕੀਤੀ। ਉਹਨਾਂ ਨੇ ਆਪਣੀਆਂ ਕਮੀਆਂ ਨੂੰ, ਆਪਣੀਆਂ ਪਰੇਸ਼ਾਨੀਆਂ ਨੂੰ ਸਵੀਕਾਰ ਕੀਤਾ ਤੇ ਉਹਨੂੰ ਰੱਬ ਦੀ ਰਜ਼ਾ ਸਮਝ ਕੇ ਕਬੂਲ ਕੀਤਾ।
ਸੋ ਇਸ ਤਰੀਕੇ ਨਾਲ ਹੁਣ ਫਕੀਰ ਨੇ ਸਭ ਨੂੰ ਨਸੀਹਤ ਦਿੱਤੀ। ਫਕੀਰ ਨੇ ਪਹਿਲੇ ਵਿਅਕਤੀ ਨੂੰ ਕਿਹਾ ਕਿ ਹੋ ਸਕਦਾ ਹੈ ਤੇਰੀ ਪਤਨੀ ਬਹੁਤ ਨਾ ਸਮਝ ਹੋਵੇ, ਪਰ ਉਹਦੇ ਵਿੱਚ ਕੁਝ ਖੂਬੀਆਂ ਵੀ ਤਾਂ ਹੋਣਗੀਆਂ। ਤੂੰ ਉਹਨਾਂ ਦੀ ਭਾਲ ਕਰ, ਸਬਰ ਨਾਲ ਜ਼ਿੰਦਗੀ ਜਿਉ ਤੇ ਆਪਣੇ ਪਰਿਵਾਰ ਨੂੰ ਖੁਸ਼ਹਾਲ ਬਣਾ। ਫਕੀਰ ਨੇ ਦੂਜੇ ਵਿਅਕਤੀ ਨੂੰ ਕਿਹਾ ਕਿ ਤੂੰ ਉਸ ਅਕਾਲ ਪੁਰਖ ਦਾ ਸ਼ੁਕਰ ਕਰ ਕਿ ਤੇਰੇ ਕੋਲ ਔਲਾਦ ਹੈ। ਤੂੰ ਉਹਨਾਂ ਨੂੰ ਪੁੱਛ ਕੇ ਦੇਖ ਜੋ ਬੇ ਔਲਾਦ ਨੇ। ਤੂੰ ਇਹਨਾਂ ਧੀਆਂ ਨੂੰ ਮੁਸੀਬਤ ਨਾ ਸਮਝ, ਆਪਣੀ ਤਾਕਤ ਸਮਝ। ਜੇਕਰ ਤੂੰ ਉਹਨਾਂ ਨੂੰ ਪਿਆਰ ਦੇਵੇਂਗਾ, ਹੌਸਲਾ ਦੇਵੇਂਗਾ, ਤਾਂ ਇਹ ਪੁੱਤਰਾਂ ਨਾਲੋਂ ਵੀ ਵੱਧ ਤੇਰਾ ਸਾਥ ਦੇਣਗੀਆਂ। ਖੇਤੀਬਾੜੀ 'ਚ ਵੀ ਤੇ ਜ਼ਿੰਦਗੀ 'ਚ ਵੀ ਧੀਆਂ ਪੁੱਤਰਾਂ ਨਾਲੋਂ ਘੱਟ ਨਹੀਂ ਹੁੰਦੀਆਂ। ਤੂੰ ਹਿੰਮਤ ਤਾਂ ਕਰ, ਅਪਣਾ ਤੇ ਸਹੀ ਇਹਨਾਂ ਨੂੰ, ਫੇਰ ਦੇਖ ਤੇਰੀ ਜ਼ਿੰਦਗੀ ਕਿਵੇਂ ਖੁਸ਼ਹਾਲ ਬਣਦੀ ਹੈ। ਹੁਣ ਫਕੀਰ ਨੇ ਉਸ ਈਰਖਾ ਕਰਨ ਵਾਲੇ ਵਿਅਕਤੀ ਨੂੰ ਕਿਹਾ ਕਿ ਆਪਣੇ ਸੁਭਾਅ 'ਚ ਨਿਮਰਤਾ ਲਿਆਓ, ਦੂਜਿਆਂ ਨੂੰ ਪਿਆਰ ਕਰੋ, ਉਹਨਾਂ ਦੀ ਮਦਦ ਕਰੋ। ਤੁਸੀਂ ਉਹਨਾਂ ਬਾਰੇ, ਦੂਜਿਆਂ ਬਾਰੇ ਵੀ ਉਹੀ ਸੋਚੋ ਜੋ ਤੁਸੀਂ ਆਪਣੇ ਬਾਰੇ ਸੋਚਦੇ ਹੋ, ਕਿਉਂਕਿ ਪਰਮਾਤਮਾ ਉਸ ਦੀ ਮਦਦ ਕਰਦਾ ਜੋ ਸਰਬੱਤ ਦਾ ਭਲਾ ਮੰਗਦੇ ਨੇ। ਉਹਨਾਂ ਦੇ ਹੀ ਘਰ ਬਰਕਤਾਂ ਹੁੰਦੀਆਂ ਨੇ ਜੋ ਦੂਜਿਆਂ ਦੀ ਖੁਸ਼ੀ 'ਚ ਖੁਸ਼ ਹੁੰਦੇ ਨੇ। ਫਕੀਰ ਨੇ ਮਛੁਆਰੇ ਨੂੰ ਆਸ਼ਵਾਸਨ ਦਵਾਇਆ ਕਿ ਇਹ ਸਾਰੇ ਤੇਰੀ ਮਦਦ ਜ਼ਰੂਰ ਕਰਨਗੇ, ਤੇਰੀ ਕਿਸ਼ਤੀ ਦੀ ਮੁਰੰਮਤ ਕਰਨਗੇ ਤੇ ਤੈਨੂੰ ਜਾਲ ਲਿਆ ਕੇ ਦੇਣਗੇ, ਤੇ ਤੂੰ ਜ਼ਿੰਦਗੀ ਨੂੰ ਦੁਬਾਰਾ ਤੋਂ ਸ਼ੁਰੂ ਕਰ ਤੇ ਮਿਹਨਤ 'ਚ ਵਿਸ਼ਵਾਸ ਰੱਖ, ਪਰਮਾਤਮਾ ਉਹ ਅਕਾਲ ਪੁਰਖ ਤੈਨੂੰ ਬਰਕਤਾਂ ਜ਼ਰੂਰ ਦੇਵੇਗਾ। ਫਕੀਰ ਨੇ ਤਿੰਨ ਪੁੱਤਰਾਂ ਦੇ ਪਿਓ ਨੂੰ ਕਿਹਾ ਕਿ ਨਾ ਤੂੰ ਜ਼ਾਲਿਮ ਹੈ ਤੇ ਨਾ ਮਜ਼ਲੂਮ, ਤੂੰ ਜੋ ਫੈਸਲਾ ਕੀਤਾ ਉਹ ਸਹੀ ਕੀਤਾ। ਲੋਕਾਂ ਦਾ ਕੀ ਹੈ, ਲੋਕ ਤਾਂ ਇੱਕ ਘੜੀ ਰੱਬ ਨੂੰ ਵੀ ਗਾਲਾਂ ਕੱਢਦੇ ਨੇ। ਕਈ ਵਾਰੀ ਰੱਬ ਸਾਨੂੰ ਕਸੌਟੀ 'ਚ ਪਾ ਕੇ ਸਾਡੀ ਪ੍ਰੀਖਿਆ ਲੈਂਦਾ ਹੈ ਤੇ ਉਸ ਪਰਮਾਤਮਾ ਦੇ ਹਰ ਫੈਸਲੇ ਨੂੰ ਸਾਨੂੰ ਖਿੜੇ ਮੱਥੇ ਕਬੂਲ ਕਰਨਾ ਚਾਹੀਦਾ ਹੈ। ਹੁਣ ਫਕੀਰ ਸਭ ਨੂੰ ਆਖਰੀ ਵਾਰ ਇੱਕ ਨਸੀਹਤ ਦਿੰਦਾ ਹੈ ਕਿ ਤੁਸੀਂ ਆਪਣੀਆਂ ਆਸ-ਪਾਸ ਦੀਆਂ ਖੁਸ਼ੀਆਂ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਕੇ ਚੱਲਦੇ ਹੋ ਤੇ ਹੋਰ ਵੱਡੀਆਂ ਖੁਸ਼ੀਆਂ ਦੀ ਭਾਲ 'ਚ ਖੁਆਰ ਹੁੰਦੇ ਰਹਿੰਦੇ ਹੋ। ਅਸੀਂ ਉਹਨਾਂ ਖੁਸ਼ੀਆਂ ਦੀ ਕੀਮਤ ਹੀ ਨਹੀਂ ਕਰਦੇ ਜੋ ਸਾਡੇ ਕੋਲ ਹੁੰਦੀਆਂ ਨੇ, ਸਾਡੀਆਂ ਆਪਦੀਆਂ ਖੁਸ਼ੀਆਂ ਹੁੰਦੀਆਂ ਨੇ। ਸੋ ਫਕੀਰ ਨੇ ਕਿਹਾ ਕਿ ਜੇਕਰ ਸਾਰੇ ਵਿਅਕਤੀਆਂ ਨੂੰ ਦੁਨੀਆ ਭਰ ਦੀਆਂ ਮੁਸੀਬਤਾਂ ਦੇ ਢੇਰ ਤੇ ਲਿਆ ਕੇ ਖੜਾ ਕਰ ਦਿੱਤਾ ਜਾਵੇ ਤਾਂ ਉਸ ਵੇਲੇ ਉਹ ਉਹਨਾਂ ਚੋਂ ਆਪਣੀਆਂ ਆਪਣੀਆਂ ਮੁਸੀਬਤਾਂ ਨੂੰ ਹੀ ਚੁਣਨਗੇ, ਦੂਜੇ ਦੀਆਂ ਮੁਸੀਬਤਾਂ ਨੂੰ ਨਹੀਂ ਚੁਣਨਗੇ, ਕਿਉਂਕਿ ਉਸ ਵੇਲੇ ਉਹਨਾਂ ਨੂੰ ਆਪਣੀਆਂ ਮੁਸੀਬਤਾਂ ਛੋਟੀਆਂ ਤੇ ਦੂਜਿਆਂ ਦੀਆਂ ਮੁਸੀਬਤਾਂ ਜ਼ਿਆਦਾ ਵੱਡੀਆਂ ਲੱਗਦੀਆਂ ਨੇ। ਸੋ ਸਾਨੂੰ ਚਾਹੀਦਾ ਹੈ ਕਿ ਜੋ ਖੁਸ਼ੀਆਂ ਸਾਡੇ ਕੋਲ ਨੇ ਅਸੀਂ ਉਸ ਦਾ ਅਹਿਸਾਸ ਕਰੀਏ, ਤੇ ਸੋਚੀਏ ਕਿ ਪਰਮਾਤਮਾ ਨੇ ਜੋ ਸਾਨੂੰ ਸਮਾਂ ਦਿੱਤਾ ਹੈ, ਉਹਦੀ ਸੁਚੱਜੇ ਢੰਗ ਨਾਲ ਵਰਤੋਂ ਕਰ ਸਕੀਏ। ਸੋ ਚਿੰਤਾ ਦੀ ਜਗ੍ਹਾ ਜੇਕਰ ਚਿੰਤਨ ਆ ਜਾਵੇ ਤਾਂ ਅਸੀਂ ਆਪਣੀਆਂ ਮੁਸੀਬਤਾਂ ਨੂੰ ਛੋਟਾ ਸਮਝਣ ਲੱਗਾਂਗੇ ਤੇ ਦੂਜਿਆਂ ਦੀਆਂ ਮੁਸੀਬਤਾਂ ਦਾ ਸਾਨੂੰ ਅਹਿਸਾਸ ਹੋਵੇਗਾ ਕਿ ਦੂਜੇ ਸਾਡੇ ਨਾਲੋਂ ਵੀ ਵੱਧ ਦੁਖੀ ਨੇ। ਤਾਂ ਅਸੀਂ ਦੁੱਖ ਦੀ ਸ਼ਿਕਾਇਤ ਕਰਨ ਦੀ ਬਜਾਏ ਉਸ ਅਕਾਲ ਪੁਰਖ ਦੇ ਸ਼ੁਕਰਗੁਜ਼ਾਰ ਹੋਵਾਂਗੇ ਕਿ ਉਹਨੇ ਸਾਨੂੰ ਜੋ ਇੰਨੀਆਂ ਵਡਮੁੱਲੀਆਂ ਦਾਤਾਂ ਦਿੱਤੀਆਂ ਨੇ। ਸੋ ਸਾਧ ਸੰਗਤ ਜੀਓ, ਸਾਨੂੰ ਉਮੀਦ ਹੈ ਕਿ ਤੁਹਾਨੂੰ ਇਸ ਕਹਾਣੀ ਤੋਂ ਜ਼ਰੂਰ ਸਿੱਖਿਆ ਮਿਲੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।